ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਪੂਰਾ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਖੋਖਰ ਜੀ, ਰਾੜਾ ਤੇ ਬੱਲੋ ਜੀ।
ਮੋਬਾਈਲ ਨੰਬਰ ਬੋਲ।
9876124670 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਅੱਧਾ ਘੰਟਾ।
ਅੱਧਾ ਘੰਟਾ।
ਅੱਧੇ ਘੰਟੇ ਵੱਧ ਹੋ 10-20 ਮਿੰਟ ਚੱਲ।
ਠੀਕ ਆ, ਤੇ ਜੇਰ ਪੈਣੀ ਆ?
ਜੇਰ ਪੈਣੀ ਆ ਜੀ ਹਜੇ।
ਠੀਕ ਆ, ਬੱਚਾ ਕੀ ਹੈ?
ਮਗਰ ਵੱਛੀ ਹੈ ਜੀ, ਜਰਸੀ।
ਵੱਛੀ ਚੰਗੀ ਹੈ ਨਾ?
ਹਾਂ, ਬਹੁਤ ਚੰਗੀ ਹੈ ਜਰਸੀ ਵੱਛੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਚੰਗੀ ਆ ਮਗਰ।
ਇਹਨਾਂ ਨੂੰ ਗਿੱਲਾ ਹੀ ਆ ਹੁਣੀ।
ਠੀਕ ਆ, ਬੌਲਾ ਕੱਢਿਆ ਕਿ ਨਹੀਂ?
ਲੈ, ਬੌਲਾ ਕਰਤਾ 5 ਕਿਲੋ।
5 ਕਿਲੋ।
ਹੂੰ।
ਠੀਕ ਆ। ਕਿੰਨਾ ਦੁੱਧ ਦੇ?
ਆਪਾਂ ਧਾਰਾਂ ਹੀ ਮਾਰਦੇ ਹਾਂ। ਦੁੱਧ ਦੇਣਾ ਚਾਹੀਦਾ ਜੀ 23-24 ਕਿਲੋ।
ਨਾੜਾਂ ਬਹੁਤ ਚੰਗੀਆਂ ਨਾ।
ਹਾਂ, ਜਿਵੇਂ ਲੇਵਾ ਲੂਆ ਥਣ ਥਣ ਬੱਚੀ ਦਾ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਦੁੱਧ ਵਾਕਈ ਚੰਗਾ ਪਾ ਦੂਗੀ।
ਹੂੰ।
ਲੇਵਾ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਠੰਡੀ ਠੁੰਡੀ ਪੂਰੀ ਹੈ ਜੀ।
ਪਿਛਾਂਹ ਤੋਂ ਆਰਡਰ ਦੇਖੋ ਲੈ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਦਿਖਾ ਦਿਓ। ਹੂੰ।
ਇਧਰੋਂ ਵੀ ਲੇਵਾ ਲੂਗਾ ਬਹੁਤ ਚੰਗਾ, ਕੱਲਾ ਕੱਲਾ ਥਣ ਆ ਬਾਈ। ਠੀਕ।
ਥਣ ਇੱਕੋ ਹੀ ਆ ਜੀ ਚਾਰੇ।
ਚਵਾਈ ਚਵਾਈ
ਚਬਾਈ ਪੂਰੀ ਇੱਕ ਨੰਬਰ ਆਈ ਜਮਾ।
ਇੱਕ ਨੰਬਰ ਆ ਜੀ।
ਹਾਂ।
ਠੀਕ ਆ, ਕੱਦ ਵਿੱਡ ਵੀ ਚੰਗਾ, ਯਾਦ ਬਰੀਡ ਚੰਗੀ ਆ।
ਮੂੰਹ ਮਾ ਕਿੰਨਾ ਸੋਹਣਾ ਬੈਠਦਾ ਦੇਖੋ ਜੀ।
ਹਾਂ, ਫੇਸ ਬੜਾ ਪਿਆਰਾ ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਕਮਾਲ ਆ ਬਈ, ਚੰਗੀ ਆ ਵਹਿੜ, ਦੁੱਧ ਵਾਕਈ ਚੰਗਾ ਪਾ ਦੂ, ਬਰੀਕੀ ਬਰੂਕੀ ਚ ਬਹੁਤ ਆ ਵਹਿੜ। ਤੇ ਮੁੱਲ ਕੀ ਰੱਖਿਆ ਇਹਦਾ ਬਾਈ?
ਤਾਂ ਜੀ ਮੁੱਲ 73,000 ਆ ਜੀ।
73,000 ਰੁਪਏ, ਮਾਨਤਾਨ ਹੋ ਜੂ।
70 ਦੇ ਤਿੰਨ ਮਾਨਦਾਨ ਕਰਦੇ ਆ ਜੀ।
ਠੀਕ ਆ, 73,000 ਰੁਪਇਆ ਜਮਾ ਜਾਇਜ਼ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਵੀ।
ਆਪਾਂ ਧਾਰਾਂ ਮਾਰ ਕੇ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣਾ। ਲੇਵਾ ਲੂਵਾ ਕਮਾਲ ਆ, ਥਣ ਬੜਾ ਕਮਾਲ ਦਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਪੂਰੀ ਵਿੱਥੀ ਦਾ ਥਣ।
ਚਵਾਈ ਚੁਈ ਤਾਂ ਇੱਕ ਨੰਬਰ ਹੈ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ।
ਹੂੰ।
ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾ, ਹੈ
ਹਾਂ, ਤਾਂ ਵੀ ਨੀ ਕੋਈ, ਚੱਲ ਆਪਾਂ ਪਾ ਲੈਂਦੇ ਜੀ ਅਗਲੇ ਨੂੰ ਬਾਈ।
ਪਾ ਲਵੇ, ਜ਼ਰੂਰੀ ਆ ਨਿਆਣਾ ਹਨਾ ਵੀਰੇ।
ਹੂੰ।
ਠੀਕ ਆ,
ਲਓ ਬਾਈ, ਲਓ ਜੀ, ਲੈ ਲੈ
ਚਵਾਈ ਬਹੁਤ ਚੰਗੀ ਆ।
ਮਹਾ ਬੜਾ ਚੰਗਾ ਸਾਨੂੰ ਸੁਣਾਈ ਗਾਂ ਦਾ ਲੱਗਿਆ।
ਲੈ ਬਾਈ, ਗੰਨੇ ਵਰਗੀ ਧਾਰ ਆ, ਚਵਾਈ ਫੁੱਲ ਚੰਗੀ ਆ।
ਲੈ
ਮਗਰ ਲਿਆਂਦੇ ਮਾਰਦੇ ਬਾਈ ਧਾਰਾਂ। ਲੈ ਚਵਾਈ ਚਵੂਈ ਤਾਂ ਪੂਰੀ ਚੰਗੀ ਆ ਬਈ। ਲੈ
ਚਵਾਈ ਮੁੱਲੀ ਕੋਈ ਨਹੀਂ, ਮਗਰ ਦਿਖਾ ਡਾਕਟਰ ਉਧਰ ਆ ਵੀ ਕੋਈ ਉਹ ਨਹੀਂ।
ਸਹੀ ਗੱਲ ਆ ਬਾਈ। ਚਵਾਈ ਚੂਈ ਤਾਂ ਨੰਬਰ 1 ਆ, ਬਹੁਤ ਚੰਗੀ ਚਵਾਈ ਆ ਨਾ।
ਇੱਕ ਨੰਬਰ ਆਈ ਜੀ ਬਾਈ ਜੀ ਦਾ।
ਇੱਕ ਨੰਬਰ ਚਵਾਈ ਆ ਬਾਈ। ਮੁੱਲ ਦਾ 73,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੂਈ ਸਵਾਈ ਆ, ਬੱਚਾ ਵੱਛੀ ਆ।
ਅੱਗੇ ਵੀਰੇ 2 ਨੰਬਰ।
ਇਹ ਪਹਿਲਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਬਸ ਹੋ ਗਈ ਇਹਨੂੰ 2-3 ਦਿਨ ਸੂਈ ਨੂੰ।
ਠੀਕ ਆ। ਬੱਚਾ ਕੀ ਹੈ ਬਾਈ?
ਬੱਚੀ ਹੈ ਜੀ ਮਗਰ।
ਬੱਚੀ ਹੈ ਬਾਈ।
ਆਪਾਂ ਅੱਜ ਹੀ ਲੈ ਆਏ ਸੂਈ ਤੇ।
ਠੀਕ ਆ।
ਆਪਾਂ ਤਾਂ ਅੱਜ ਹੀ ਲੈ ਕੇ ਆਏ ਜੀ ਅਗਲੇ ਮਾਲਕ ਦੇ ਘਰੋਂ। ਵੱਛੀ ਬਹੁਤ ਚੰਗੀ ਹੈ ਜੀ।
ਠੀਕ ਆ। ਕਿੰਨੇ ਬੌਲੇ ਤੇ ਆ ਹੁਣ?
ਬੋਲਾ ਦੱਸਿਆ ਜੀ ਉਹਨਾਂ ਨੇ 14 ਕਿਲੋ ਜੀ ਹੁਣ।
ਠੀਕ ਆ।
ਚਲੋ 13 ਮੰਨ ਲਓ, ਆਪਾਂ ਤਾਂ ਨਹੀਂ ਉਹ ਜੀ।
ਠੀਕ ਆ। ਫੇਸ ਬੜਾ ਪਿਆਰਾ ਹਨਾ?
ਜਰਸੀ ਪੈਂਦੀ ਕ੍ਰਾਸ।
ਫੇਸ ਬੜਾ ਚੰਗਾ, ਜਾਤ ਬਰੀਡ ਫੁੱਲ, ਮੱਝ ਦਾ ਮੁਕਾਬਲਾ ਕਰੂ।
ਹਾਂ।
ਮੱਝਾਂ ਵਰਗੀ ਫੈਂਟ ਆਊ ਪੂਰੀ ਚੰਗੀ।
ਫੇਸ ਫੂਸ ਬਹੁਤ ਚੰਗਾ।
ਬਿਲਕੁਲ ਨਹੀਂ ਮੰਨਣੀ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗੀ ਆ।
ਲੇਵਾ ਲੂਵਾ ਠੰਡੀ ਠੁੰਡੀ ਪੂਰੀ ਹੈ ਜੀ।
ਅਡਰ ਬੜਾ ਕਮਾਲ ਦਾ, ਸੋਹਣਾ ਅਡਰ, ਕੱਲਾ ਮੁੱਠੀ ਵਾਲਾ ਥਣ।
ਬੜਾ ਚੰਗਾ ਥਣ ਤੁਹਾਨੂੰ ਲੱਗਿਆ, ਦਿਖਾ ਦਿਓ।
ਚਵਾਈ ਚੁਈ ਕਿਵੇਂ ਆ ਜੀ?
ਇੱਕ ਨੰਬਰ ਆਈ ਜੀ ਬਾਈ ਜੀ।
ਇੱਕ ਨੰਬਰ।
ਆਪਾਂ ਮਾਰ ਕੇ ਦਿਖਾਵਾਂ ਜੀ ਧਾਰਾਂ ਜੀ।
ਲੱਗਿਆ ਨਾ।
ਹਾਂ ਦੇਖੋ ਲੇਵਾ ਦਿਖਾ ਦਿਓ ਜੀ ਮਾਰ ਕੇ।
ਮੁੱਲ ਕੀ ਹੈ ਇਹਦਾ?
ਇਹਦਾ 62,000 ਆ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰਦੇ ਆ ਜੀ।
ਠੀਕ ਆ। 62,000 ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਮੁੱਲ ਜਾਇਜ਼ ਆ ਬਾਈ 62,000, ਬਾਕੀ ਮਾਨਤਾਨ ਹੋ ਜਾਣਾ। ਰੰਗ ਰੂਪ ਬਹੁਤ ਚੰਗਾ, ਸਮੀ ਪਲੀ ਆ,
ਗਰਮੀ ਨਹੀਂ ਮੰਨਦੀ ਜੀ ਪੂਰਾ।
ਅੱਛਾ, ਗਰਮੀ ਬਿਲਕੁਲ ਥਣ ਬੜਾ ਚੰਗਾ ਹਨਾ।
ਮਹਾ ਬਾਈ ਬਾਹਲੀ। ਦਿਖਾਉਣੇ ਆ ਜੀ ਆਪਾਂ।
ਨਾੜਾਂ ਨੂੜਾਂ ਬਹੁਤ ਚੰਗੀਆਂ। ਬਾਕੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿੰਦੇ, ਕੋਈ ਹੂੰ।
ਧਾਰਾਂ ਮਾਰ ਕੇ। ਵੱਛੀ ਲਾ ਕੇ ਜੀ। ਆਹ ਦੇਖੋ ਜੀ ਵੱਛੀ ਚੁੰਘਦੀ।
ਬੱਚਾ ਹੀ ਵੱਛੀ ਆ, ਵੱਡੀ ਗੱਲ।
ਬਾਹਲੀ ਉਹ ਆ ਜੀ। ਵਾਹਿਗੁਰੂ ਸਤਨਾਮ।
ਚਵਾਈ ਵਾਕਈ ਚੰਗੀ ਆ।
ਬਾਹਲੀ ਚੰਗੀ ਆ ਜੀ।
ਚੋਣ ਦੇਖੋ ਬਾਈ ਲੱਗਿਆ, ਚੋਣ ਚਾਣ ਪੂਰਾ ਚੰਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਪੈਰ ਵੀ ਨਹੀਂ ਲਾਉਂਦੀ ਜੀ।
ਠੀਕ ਆ।
ਜਿੱਥੇ ਬੰਨ੍ਹਦੀ।
ਸਹੀ ਗੱਲ ਆ। ਲੈ ਮਗਰ ਲੈਂਦੇ ਮਾਰ ਦੇ ਧਾਰਾਂ।
ਥਣ ਹੀ ਬਾਹਲਾ ਚੰਗਾ ਜੀ ਵੱਛੀ ਦਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ।
ਦੇਖੋ ਜੀ।
ਚਵਾਈ ਬਹੁਤ ਚੰਗੀ ਆ ਹਨਾ।
ਮਹਾਂ ਜਿੱਥੇ ਖੜ ਗਈ ਪੈਰ ਵੀ ਨਹੀਂ ਪੜਦੀ ਜੀ।
ਸਹੀ ਗੱਲ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖ ਲਓ ਬਾਈ, ਦੁੱਧ ਕੱਢ ਕੇ ਮਾਰਿਆ ਗਲਾਸ
ਦੇਖੋ ਜੀ ਚਵਾਈ।
ਠੀਕ ਆ। ਮੁੱਲ 62,000 ਹੈ ਨਾ?
ਹਾਂ, ਕਰਦੇ ਆਂ ਜੀ।
ਮਾਨਤਾਨ ਹੋ ਜੂ। ਠੀਕ ਆ, 62,000 ਰੁਪਇਆ ਮੁੱਲ।
ਜਿਵੇਂ ਪਹਿਲਾ ਸੂਆ ਬੈੜਾ ਜੀ ਐ।
ਜ਼ਰੂਰ ਹੋ ਜੂ। ਠੀਕ ਆ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਣਾ?
ਇਹ ਜਰਸੀ, ਇਹ ਵੀ ਦੂਜਾ ਸੂਆ ਸੂਣੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਤਾਂ ਲੈ ਜੀ 5 ਤੋਂ 6 ਦਿਨ ਜੀ।
ਠੀਕ ਆ, ਜਰਸੀ ਆ ਨਾ?
ਸੀਲ ਬਹੁਤ ਆ ਜੀ ਦੇਖੋ।
ਸੀਲ ਬਹੁਤ ਆ। ਲੈ ਥਣ ਦੇਖੋ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਐਂ ਬੈਠਾ ਰਹੋ ਜੀ ਥੱਲੇ।
ਲੈ ਬਾਈ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ।
ਬਾਹਲੀ ਕੂਨੀ ਹੈ ਜੀ, ਨਜਾਇਜ਼।
ਸਹੀ ਗੱਲ।
ਬੈੜ ਦਾ ਅੰਤ ਕੋਈ ਨਹੀਂ ਜੀ ਦੇਖੋ।
ਕਿੰਨਾ ਦੁੱਧ ਦੇ ਦੂ ਬਾਈ?
ਦੁੱਧ ਚਾਹੀਦਾ ਜੀ 18 ਕਿਲੋ। ਜਿਵੇਂ ਕੱਦ ਕੁੱਦ ਵਜਨ ਜੀ ਬੈੜ ਦਾ, ਲੇਵਾ।
ਰਾਜੀ ਰੂਜੀ ਬਹੁਤ ਆ।
ਹਾਂ।
ਲੈ ਥਣ ਬੜਾ ਚੰਗਾ, ਪੀੜ੍ਹੀ ਦੇ ਪੱਗ ਵਰਗਾ ਥਣ, ਲੇਵਾ ਬੜਾ ਕਮਾਲ ਲੈ।
ਲੇਵਾ ਦੇਖੋ ਜੀ। ਦੇਖੋ ਜੀ ਲੇਵਾ, ਢਿੱਲਾਂ ਇਹ ਤਾਂ ਬਾਹਲੀਆਂ ਢਿੱਲਾਂ ਪਈਆਂ।
ਬਹੁਤ ਚੰਗਾ। ਕੱਲਾ ਕੱਲਾ ਥਣ।
ਹਾਂ।
ਢਿੱਲਾਂ ਦੇਖੋ ਬਾਈ, ਰੁੱਖ ਭਰ ਲੈ।
ਸੇਬ ਸੂਬ ਬਾਹਲਾ ਚੰਗੀ ਹੈ ਜੀ।
ਸਹੀ ਗੱਲ।
ਕੂਨੀ ਦੇ ਇੰਨੇ ਨੇ, ਹੱਲਣਾ ਦਾ ਹੈ ਹੀ ਨਹੀਂ।
ਸਹੀ ਗੱਲ ਆ ਬਾਈ, ਅੱਜ ਜਿਵੇਂ ਮਰਜ਼ੀ ਹੱਥ ਲਾਈ ਚੱਲ, ਫੇਸ ਬੜਾ ਪਿਆਰਾ ਹਨਾ?
ਜਿੱਥੇ ਮਰਜ਼ੀ ਖੜਾ। ਹਾਂ, ਦੇਖੋ ਜੀ।
ਬਹੁਤ ਚੰਗਾ, ਰਾਜੀ ਰੋਜੀ ਫੁੱਲ, ਰੰਗ ਰੂਪ ਚਮਕ ਚਮਕ ਬੈਠ ਤੇ ਪੂਰੀ ਆ ਬਾਈ।
ਬਾਹਲੀ ਚੰਗੀ ਆ ਜੀ, ਨਹੀਂ ਆਈ ਸਮੀ ਸੁਮੀ ਬਾਹਲੀ ਆ ਜੀ ਅਗਲੇ ਨੇ।
ਤੇ ਕੀ ਮੁੱਲ ਆ?
ਸੇਵਾ ਬਾਹਲਾ। ਇਹਦਾ 67,000 ਆ ਜੀ।
67,000 ਰੁਪਏ, ਮਾਨਤਾਨ ਹੋ ਜੂ?
ਮਾਨਦਾਨ ਕਰਦਾ ਇੱਥੇ ਫਿਰ ਬਾਈ ਇਹ ਥੱਲੇ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਇਹਦਾ ਬਾਹਲੀ
67,000 ਰੁਪਏ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਦੇਖੋ ਫੇਰ ਜੀ।
ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚਮਕ ਚਮਕ।
ਵਜਨ ਮੋਜਨ ਬੈਠਦਾ ਜੀ। ਕੋਈ ਲੇਖੇ ਹੀ ਨਹੀਂ।
ਗਰਮੀ ਬਿਲਕੁਲ ਨਹੀਂ ਮੰਨਣੀ, ਹੈਂਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੋਰਾ ਤਾਰਾ ਥਣ ਲੇਵਾ ਬੜਾ ਕਮਾਲ ਆ, ਚੰਗੀ ਆ ਬੈੜ। ਬੈੜਾਂ ਬਈ ਆ ਵੀ ਦੋਨੇ ਚੰਗੀਆਂ ਆ ਵੀ ਸੂਈ ਸਵਾਈ ਬੱਚਾ ਮਗਰ ਬੱਚੀ, ਉਹ ਵੀ ਸੂਈ ਸਵਾਈ ਬੱਚਾ ਮਗਰ।
ਥਣ ਦੇਖੋ ਜੀ ਕਿਵੇਂ ਕੱਢ ਗਈ ਹੁਣ।
ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਥਣ ਬਹੁਤ ਚੰਗਾ ਕੱਢ ਗਈ ਹੈ ਨਾ?
ਹਾਂ, ਬਸ ਹੋ ਗਈ ਜੀ ਹੁਣ।
ਸਹੀ ਗੱਲ।
ਪਹਿਲਾਂ ਉਤਰੀ ਨਹੀਂ ਸੀ।
ਹਾਂ, ਧੰਨਵਾਦ ਬਾਈ।